ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਅੱਜ ਮੈਂ ਜਿਹੜੀ ਗੱਲ ਕਰਨੀ ਆ ਉਹ ਧਰਤੀ ਦੇ ਸੰਬੰਧ ਦੇ ਵਿੱਚ। ਧਰਤੀ ਜਿਹੜੀ ਆ ਉਹ ਸਭ ਤੋਂ ਪਹਿਲਾਂ ਧਰਤੀ ਹੋਂਦ ਵਿੱਚ ਆਉਂਦੀ ਆ, ਸਾਰੇ ਬ੍ਰਹਿਮੰਡ ਆਉਂਦਾ ਆ ਪਹਿਲਾਂ, ਉਹ ਤੋਂ ਬਾਅਦ ਧਰਤੀ ਆਉਂਦੀ। ਧਰਤੀ ਤੋਂ ਬਾਅਦ ਹੌਲੀ ਹੌਲੀ ਇਹ ਜੋ ਵਿਗਿਆਨ ਦਾ ਜੋ ਦੱਸਿਆ ਜਾਂਦਾ ਆ ਉਹਦੇ ਅਨੁਸਾਰ ਧਰਤੀ ਦੇ ਉੱਤੇ ਛੋਟੇ ਮੋਟੇ ਜਿਹੜੇ ਕੀੜੇ ਮਕੌੜੇ ਇੱਦਾਂ ਉਹ ਵਿਕਸਿਤ ਹੁੰਦੇ, ਹੌਲੀ ਹੌਲੀ ਜਿਹੜਾ ਉਹ ਇਨਸਾਨ ਦੀ ਹੋਂਦ ਹੁੰਦੀ ਆ। ਧਰਤੀ ਦੇ ਉੱਤੇ ਇਨਸਾਨ ਆਉਂਦਾ ਹੈ। ਇਨਸਾਨ ਤੋਂ ਬਾਅਦ ਇਨਸਾਨ ਦੇ ਰੀਤੀ ਰਿਵਾਜ ਆਉਂਦੇ ਆ, ਇਨਸਾਨ ਦੇ ਧਰਮ ਆਉਂਦੇ ਆ। ਧਰਮ ਤਾਂ ਸਭ ਤੋਂ ਬਾਅਦ ਵਿੱਚ ਆਉਂਦੇ ਆ। ਪਹਿਲਾਂ ਪਹਿਲਾਂ ਜਿਹੜਾ ਇਨਸਾਨ ਆ ਉਹ ਜੰਗਲਾਂ ਦੇ ਵਿੱਚ ਰਹਿੰਦਾ ਆ, ਉਹਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਜਿੱਥੇ ਜੋ ਹੈਗਾ ਉਹ ਉਸੇ ਤਰ੍ਹਾਂ ਹੀ ਉਹਨੂੰ ਉਹ ਮੰਨਣਾ ਸ਼ੁਰੂ ਕਰ ਦਿੰਦਾ ਆ। ਜੰਗਲ ਦੇ ਵਿੱਚ ਰਹਿੰਦਿਆਂ ਨੂੰ ਅਗਰ ਕੋਈ ਵੀ ਚੀਜ਼ ਉਹਨੂੰ ਨੁਕਸਾਨ ਕਰਦੀ ਆ, ਉਹ ਉਸ ਨੂੰ ਭਗਵਾਨ ਸਮਝਣਾ ਸ਼ੁਰੂ ਕਰ ਦਿੰਦਾ ਆ। ਉਹਨੇ ਸਭ ਤੋਂ ਪਹਿਲਾਂ ਜਿਹੜਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਸ਼ਿਕਾਰ ਦੇ ਵਿੱਚ ਉਹਨੂੰ ਜੋ ਦਿੱਕਤਾਂ ਆਉਂਦੀਆਂ ਸੀਗੀਆਂ ਕਿਤੇ ਕਿਤੇ, ਜਦੋਂ ਜੰਗਲ ਨੂੰ ਅੱਗ ਲੱਗ ਜਾਂਦੀ ਸੀਗੀ, ਸਭ ਕੁਛ ਤਹਿਸ ਨਹਿਸ ਹੋ ਜਾਂਦਾ ਸੀਗਾ ਅਤੇ ਉਹਨੂੰ ਇੱਦਾਂ ਲੱਗਦਾ ਸੀਗਾ ਕਿ ਇਹ ਕੋਈ ਬਹੁਤ ਭਿਆਨਕ ਚੀਜ਼ ਆ ਜਿਹੜੀ ਅੱਗ ਆ। ਉਹਨੇ ਉਹਨੂੰ ਪੂਜਣਾ ਸ਼ੁਰੂ ਕਰ ਦਿੱਤਾ। ਉਹਨੇ ਫਸਲ ਬੀਜਣੀ ਸ਼ੁਰੂ ਕੀਤੀ। ਉਸ ਵੇਲੇ ਤੂਫਾਨ, ਹਨੇਰੀ, ਹਵਾ ਉਹ ਨੁਕਸਾਨ ਕਰਦੀ ਸੀ, ਉਹਨੇ ਉਹਨੂੰ ਵੀ ਮੰਨਣਾ ਸ਼ੁਰੂ ਕਰ ਦਿੱਤਾ। ਫਿਰ ਬਾਰਿਸ਼ ਜੋ ਵੀ ਉਹ ਹੜ੍ਹ ਵਗੈਰਾ ਆਉਂਦੇ ਸੀਗੇ, ਉਹਨੇ ਉਸ ਪਾਣੀ ਨੂੰ ਵੀ ਮੰਨਣਾ ਸ਼ੁਰੂ ਕਰ ਦਿੱਤਾ। ਦੇਵਤੇ ਬਣਾ ਲਏ ਵੱਖ ਵੱਖ। ਉਹ 'ਤੇ ਉਹਨੂੰ ਜੇ ਨੁਕਸਾਨ ਕਰਦੇ ਸੀ ਕੋਈ, ਜਿਵੇਂ ਜਾਨਵਰ ਜਿਹੜੇ ਸੀ ਸਭ ਤੋਂ ਜ਼ਿਆਦਾ ਜਿਹੜੇ ਨੁਕਸਾਨ ਕਰਦੇ ਸੀ, ਉਹ ਜਿਹੜਾ ਪਤਾ ਹੀ ਨਹੀਂ ਲੱਗਦੇ ਸੀ, ਉਹ ਸੱਪ ਵਗੈਰਾ ਸੀ, ਉਹਨੇ ਉਹਨਾਂ ਨੂੰ ਵੀ ਮੰਨਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਉਹਦਾ ਵਿਕਾਸ ਜਿਹੜਾ ਉਹ ਚੱਲਦਾ ਗਿਆ। ਵੱਖ ਵੱਖ ਖਿੱਤਿਆਂ ਦੇ ਵਿੱਚ ਵੱਖ ਵੱਖ ਤਰ੍ਹਾਂ ਦੀ ਉਹਦੀ ਜਿਹੜੀ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਗਈਆਂ ਅਤੇ ਅੱਜ ਦਾ ਜਿਹੜਾ ਇਨਸਾਨ ਆ ਉਹ ਉਹ ਵੱਖੋ ਵੱਖਰੇ ਧਰਮਾਂ ਦੇ ਵਿੱਚ ਬੱਝ ਗਿਆ, ਜਦ ਕਿ ਹਰੇਕ ਖਿੱਤੇ ਦਾ ਆਪਣੇ ਹਿਸਾਬ ਨਾਲ ਰੀਤੀ ਰਿਵਾਜ ਆ, ਆਪਣੇ ਹਿਸਾਬ ਨਾਲ ਉਹਦੇ ਧਰਮ ਆ। ਜਿਵੇਂ ਮੁਸਲਿਮ ਧਰਮ ਦੇ ਵਿੱਚ ਹਰੇ ਰੰਗ ਨੂੰ ਵਧੀਆ ਮੰਨਿਆ ਜਾਂਦਾ। ਮੁਸਲਿਮ ਧਰਮ ਦੇ ਵਿੱਚ ਮੁਰਦੇ ਨੂੰ ਦਫਨਾਇਆ ਜਾਂਦਾ। ਮੁਸਲਿਮ ਧਰਮ ਜਿਹੜਾ ਅਰਬ ਦੇ ਵਿੱਚ ਪੈਦਾ ਹੋਇਆ, ਉੱਥੇ ਜਿਹੜਾ ਉਹ ਦੂਰ ਦੂਰ ਤੱਕ ਵੀ ਕੋਈ ਜੰਗਲ ਨਹੀਂ, ਕੋਈ ਦਰਖਤ ਨਹੀਂ। ਇਸ ਕਰਕੇ ਜਦੋਂ ਉਹ ਦਰਖਤਾਂ ਦੇ ਕੋਲ ਜਾਂਦੇ, ਮਤਲਬ ਕਿ ਉਹਨਾਂ ਨੂੰ ਹਰਾ ਰੰਗ ਇਸ ਕਰਕੇ ਜ਼ਿਆਦਾ ਵਧੀਆ ਲੱਗਦਾ ਸੀਗਾ। ਅਤੇ ਲੱਕੜਾਂ ਨਹੀਂ ਹੁੰਦੀਆਂ ਸੀਗੀਆਂ, ਦਰਖਤ ਨਹੀਂ ਹੁੰਦੇ ਸੀਗੇ, ਇਸ ਕਰਕੇ ਉਹ ਉੱਥੇ ਕੰਸੈਪਟ ਜਿਹੜਾ ਨਾ ਪਾਣੀ ਆ ਉੱਥੇ ਜਿਹਦੇ ਵਿੱਚ ਮੁਰਦੇ ਨੂੰ ਵਹਾ ਸਕਣ, ਉਹ ਇੱਕੋ ਇੱਕ ਉੱਥੇ ਹੁੰਦਾ ਸੀ ਸਾਧਨ ਕਿ ਉਹਨੂੰ ਰੇਤੇ ਦੇ ਵਿੱਚ ਮਤਲਬ ਕਿ ਦਫਨਾ ਦਿੰਦੇ ਦਿੱਤੇ ਜਾਂਦੇ ਸੀਗੇ ਮੁਰਦਿਆਂ ਨੂੰ। ਅਤੇ ਸਾਡੇ ਜਿਹੜੇ ਇੱਥੇ ਭਾਰਤ ਦੇ ਵਿੱਚ ਇੱਥੇ ਸਭ ਕੁਝ ਸੀਗਾ, ਇੱਥੇ ਅਗਨੀ ਨੂੰ ਪਵਿੱਤਰ ਮੰਨਿਆ ਜਾਂਦਾ, ਇਸ ਕਰਕੇ ਮੁਰਦਿਆਂ ਨੂੰ ਅਗਨੀ ਦੇ ਹਵਾਲੇ ਕਰ ਦਿੱਤਾ ਜਾਂਦਾ ਆ। ਕਹਿਣ ਦਾ ਮਤਲਬ ਕਿ ਹਰੇਕ ਖਿੱਤੇ ਦੇ ਹਿਸਾਬ ਦੇ ਨਾਲ ਜਿਹੜੇ ਧਰਮ ਆ ਉਹ ਵਿਕਸਿਤ ਹੁੰਦੇ ਗਏ ਅਤੇ ਹੋ ਰਹੇ ਆ। ਬਾਹਰਲੇ ਮੁਲਕਾਂ ਦੇ ਵਿੱਚ ਕ੍ਰਿਸਚਨ ਧਰਮ ਆ, ਉਹ ਵਾਈਟ ਕਲਰ ਨੂੰ ਜ਼ਿਆਦਾ ਪਸੰਦ ਕਰਦੇ ਆ। ਸਾਡੇ ਇੱਥੇ ਕੇਸਰੀ, ਨੀਲੇ, ਜੋ ਮਤਲਬ ਕਿ ਅੱਗ ਦਾ, ਅਸਮਾਨ ਦਾ ਇਹ ਕਲਰ ਆ, ਉਹਨਾਂ ਚੀਜ਼ਾਂ ਨੂੰ ਪਸੰਦ ਕੀਤਾ ਜਾਂਦਾ ਆ, ਪਵਿੱਤਰ ਮੰਨਿਆ ਜਾਂਦਾ ਆ, ਧਾਰਮਿਕ ਮੰਨਿਆ ਜਾਂਦਾ ਆ। ਹਰੇਕ ਥਾਂ ਦਾ, ਹਰੇਕ ਖਿੱਤੇ ਦੇ ਹਿਸਾਬ ਦੇ ਨਾਲ ਜਿਹੜਾ ਧਰਮ ਦਾ ਵਿਕਾਸ ਇਸ ਧਰਤੀ ਦੇ ਉੱਤੇ ਹੋਇਆ, ਜਦ ਕਿ ਪੂਰੀ ਦੀ ਪੂਰੀ ਸ੍ਰਿਸ਼ਟੀ, ਪੂਰੀ ਧਰਤੀ ਜਿਹੜੀ ਆ ਉਹ ਇੱਕ ਆ, ਪਰਮਾਤਮਾ ਇੱਕ ਆ, ਰੱਬ ਇੱਕ ਆ ਅਤੇ ਅਸੀਂ ਸਾਰੇ ਉਹਦੇ ਹੀ ਬਣਾਏ ਹੋਏ ਆ, ਉਹਨੂੰ ਹੀ ਮੰਨਣ ਵਾਲੇ ਆ। ਉਹ ਉਹਦੇ ਤੱਕ ਹੀ ਜਿਹੜਾ ਹਰੇਕ ਬੰਦੇ ਨੇ ਮਤਲਬ ਕਿ ਜਨਮ ਲੈਣਾ, ਸਾਹ ਲੈਣੇ, ਉਹਦੀ ਜ਼ਿੰਦਗੀ ਦਾ ਵਿਕਾਸ ਹੁੰਦਾ, ਫਿਰ ਉਹ ਅਖੀਰ ਦੇ ਉੱਤੇ ਉਸੇ ਤਰ੍ਹਾਂ ਮਰ ਜਾਂਦਾ ਆ। ਇਹ ਨਹੀਂ ਕਿ ਕਿਸੇ ਧਰਮ ਦੇ ਵਿੱਚ ਕਿਸੇ ਤਰ੍ਹਾਂ ਮਰਦਾ, ਕਿਸੇ 'ਚ ਕਿਸੇ ਤਰ੍ਹਾਂ ਮਰਦਾ, ਨਹੀਂ, ਉਹ ਸਾਰੇ ਇੱਕੋ ਜਿਹੇ ਹੀ ਆ। ਸਿਰਫ ਉਹ ਤੋਂ ਬਾਅਦ ਵਾਲੇ ਜਿਹੜੇ ਰੀਤੀ ਰਿਵਾਜ ਆ ਉਹ ਉਹ ਵੱਖੋ ਵੱਖਰੇ ਹੋ ਸਕਦੇ ਆ। ਜਿਵੇਂ ਵੱਖੋ ਵੱਖਰੇ ਗ੍ਰਹਿ ਆ ਇਸ ਸੌਰ ਮੰਡਲ ਦੇ ਵਿੱਚ ਜਿਹੜੇ ਸੂਰਜ ਦੇ ਦੁਆਲੇ ਘੁੰਮਦੇ ਆ। ਸੂਰਜ ਸੂਰਜ ਦੇ ਦੁਆਲੇ ਜਿਹੜੇ ਆ ਉਹ ਜਿੰਨੇ ਵੀ ਜਿਹੜੇ ਛੋਟੇ ਉਪਗ੍ਰਹਿ ਆ ਉਹ ਗ੍ਰਹਿਾਂ ਦੇ ਦੁਆਲੇ ਘੁੰਮਦੇ ਆ ਅਤੇ ਜਿਹੜੇ ਗ੍ਰਹਿ ਸਾਰੇ ਆ ਉਹ ਸੂਰਜ ਦੇ ਦੁਆਲੇ ਘੁੰਮਦੇ ਆ ਅਤੇ ਇਹ ਸਾਰਾ ਇੱਕ ਸੌਰ ਮੰਡਲ ਬਣ ਜਾਂਦਾ, ਗਲੈਕਸੀ ਬਣ ਜਾਂਦੀ ਆ।
ਇੱਦਾਂ ਦੀਆਂ ਬਹੁਤ ਸਾਰੀਆਂ ਗਲੈਕਸੀਆਂ ਜਿਹੜੀਆਂ ਉਹ ਆਸਮਾਨ ਦੇ ਵਿੱਚ ਤੁਰੀਆਂ ਫਿਰਦੀਆਂ ਅਤੇ ਸਾਡੀ ਜਿਹੜੀ ਹੋਂਦ ਆ ਉਹ ਇੱਕ ਛੋਟੇ ਜਿਹੇ ਕੀੜੇ ਦੇ ਬਰਾਬਰ, ਮਤਲਬ ਕਿ ਸਾਡੀ ਨਹੀਂ, ਸਾਡੀ ਧਰਤੀ ਦੀ। ਅਸੀਂ ਕਿਹੜੇ ਚੱਕਰਾਂ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ, ਜਦ ਕਿ ਦੁਨੀਆ ਦਾ ਬਹੁਤ ਵੱਡਾ ਚੱਕਰ ਜਿਹੜਾ ਉਹ ਜਿਹੜਾ ਇੱਕ ਦੂਜੇ ਦੇ ਦੁਆਲੇ ਘੁੰਮਦਾ ਆ, ਮਤਲਬ ਕਿ ਉਹ ਪਰਮਾਤਮਾ ਜਿਹੜਾ ਉਹ ਉਹਦੀ ਵਿਸ਼ਾਲਤਾ ਦਾ ਕਿਤੇ ਅੰਤ ਨਹੀਂ ਪਾਇਆ ਜਾਂਦਾ। ਅਸੀਂ ਕਿਉਂ ਇੱਕ ਦੂਜੇ ਦੇ ਨਾਲ ਨਫ਼ਰਤ ਕਰਦੇ ਹਾਂ? ਇਨਸਾਨ ਨੂੰ ਇਨਸਾਨ ਨਹੀਂ ਸਮਝਦੇ, ਸਿਰਫ ਆਪਣੇ ਧਰਮਾਂ ਨੂੰ ਉੱਪਰ ਤੂੰ ਥੱਲੇ, ਸਾਡਾ ਆਹ ਸਾਡਾ ਉਹ, ਕਿਉਂ? ਜਦ ਕਿ ਅਸੀਂ ਸਾਰੇ ਇੱਕੋ ਹੀ ਥਾਂ ਤੋਂ ਚੱਲਣ ਵਾਲੇ ਹਾਂ, ਇੱਕੋ ਹੀ ਰੱਬ ਨੂੰ ਮੰਨਣ ਵਾਲੇ ਹਾਂ, ਇੱਕੋ ਹੀ ਸ੍ਰਿਸ਼ਟੀ ਦੇ ਵਿੱਚ, ਇੱਕੋ ਹੀ ਧਰਤੀ ਦੇ ਉੱਤੇ ਅਸੀਂ ਸਾਰੇ ਰਹਿਣ ਵਾਲੇ ਹਾਂ। ਬਸ ਇੱਕ ਪਿਆਰ ਦਾ ਜਿਹੜਾ ਧਰਮ ਆ ਉਹ ਹੋਣਾ ਚਾਹੀਦਾ ਅਤੇ ਸਾਰਿਆਂ ਨੂੰ ਅਗਰ ਆਪਾਂ ਪਿਆਰ ਦੇ ਨਾਲ ਮਿਲਦੇ ਹਾਂ, ਵਰਤਦੇ ਹਾਂ, ਰਹਿੰਦੇ ਹਾਂ, ਉਹੀ ਅਸਲੀ ਧਰਮ ਆ। ਨਫ਼ਰਤ ਕਰਦੇ ਹਾਂ, ਨਫ਼ਰਤ ਦਾ ਕੋਈ ਧਰਮ ਨਹੀਂ ਹੁੰਦਾ, ਪਿਆਰ ਦਾ ਪਿਆਰ ਦਾ ਪਿਆਰ ਦਾ ਹੀ ਧਰਮ ਹੁੰਦਾ। Thank you.